ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਤੂੜੀ ਵਾਲੀ ਮਸ਼ੀਨ ਦੇ ਕੋਲ ਆਏ ਸੀਗੇ, ਆਪਣੀ ਤੂੜੀ ਵਾਲੀ ਮਸ਼ੀਨ ਚੱਲਦੀ ਆ। ਅੱਜ ਤੇਈ ਤਰੀਕ ਹੋ ਗਈ ਆ ਪੰਜਵੇਂ ਮਹੀਨੇ ਦੀ, ਪਰ ਹਜੇ ਤੱਕ ਤੂੜੀ ਦਾ ਕੰਮ ਆਪਣੇ ਬੰਦਿਆਂ ਦਾ ਮੁੱਕਿਆ ਨਹੀਂ ਹੈਗਾ। ਤੁਹਾਨੂੰ ਦਿਖਾਉਨੇ ਆ। ਹੁਣ ਤਾਂ ਮਸ਼ੀਨ ਦੀ ਵੀ ਜਿਹੜੇ ਬੈਰਿੰਗ ਬੂਰਿੰਗ ਨਵੇਂ ਪਾ ਕੇ ਤੁਰੇ ਸੀਗੇ ਜਾਂ ਮਸ਼ੀਨ ਦੀ ਰਿਪੇਅਰ ਕਰਕੇ ਤੁਰੇ ਸੀ, ਮਸ਼ੀਨ ਦੇ ਵੀ ਛਣਕਣ ਇਹ ਛਣਕਣ ਲੱਗ ਪਏ ਆ, ਕਿਉਂਕਿ ਟਰਾਲੀ ਕਾਫੀ ਬਣ ਗਈ ਆ ਤੇ ਟਰੈਕਟਰ ਚਲੋ ਨਵਾਂ ਆ, ਭਈਆਂ ਦਾ ਵੀ ਹੁਣ ਜ਼ੋਰ ਲੱਗ ਗਿਆ ਆ, ਪਰ ਹਜੇ ਵੀ ਤੂੜੀ ਦਾ ਕੰਮ ਮੁੱਕਿਆ ਨਹੀਂ ਆਪਣੇ ਬੰਦਿਆਂ ਦਾ। ਰਹਿ ਏਦਾਂ ਹੀ ਗਿਆ, ਕਿਤੇ ਦੋ ਖੱਤੇ ਕਿਤੇ ਤਿੰਨ ਖੱਤੇ ਟੋਟੇ ਜਿਹੇ ਰਹਿ ਗਏ ਆ। ਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਵੀ ਅੱਜ ਤੇਈ ਤਰੀਕ ਨੂੰ ਵੀ ਤੂੜੀ ਬਣਦੀ ਆ, ਹਜੇ ਦੋ ਦਿਨ ਲੱਗ ਜਾਣੇ ਆ, ਕਿਉਂਕਿ ਟੋਟੇ ਰਹਿ ਗਏ, ਇਸ ਕਰਕੇ ਉਹ ਟੋਟਿਆਂ ਨੂੰ ਕੱਢਣ ਵਾਸਤੇ ਟਾਈਮ ਲੱਗ ਜਾਂਦਾ ਆ, ਇੱਕ ਥਾਂ ਤੋਂ ਦੂਜੇ ਥਾਂ ਜਾਣਾ। ਜਿਹੜਾ ਮੋਟਾ ਮੋਟਾ ਕੰਮ ਸੀਗਾ ਉਹ ਨਿਬੇੜ ਲਿਆ ਆਪਾਂ। ਬਾਕੀ ਆਲੇ ਦੁਆਲੇ ਦੇਖ ਲਓ, ਸਭ ਆਲੇ ਦੁਆਲੇ ਅੱਗਾਂ ਲੱਗੀਆਂ ਆ ਤੇ ਪਾਣੀ ਛੱਡਿਆ ਹੋਇਆ ਲੋਕਾਂ ਨੇ। ਆਪਾਂ ਵੀ ਜਿਹੜੇ ਖੱਤੇ ਆਪਣੇ ਵਿਹਲੇ ਹੋ ਗਏ ਆ, ਉਹਨਾਂ ਵਿੱਚ ਪਾਣੀ ਛੱਡਿਆ ਆ ਉਦਾਂ ਤਾਂ, ਪਰ ਇਦਾਂ ਆ ਨਾ, ਨਾੜ ਇਸ ਵਾਰ ਸੀਗਾ ਮੰਦਾ, ਨਾੜ ਮੰਦਾ ਸੀ, ਨਾੜ ਨੂੰ ਕੋਈ ਪੁੱਛਦਾ ਨਹੀਂ ਸੀਗਾ। ਆਪਾਂ ਅੱਗੇ ਨਾੜ ਲੈ ਕੇ ਮਤਲਬ ਮੁੱਲ ਤੇ ਤੂੜੀ ਬਣਾ ਕੇ ਤੇ ਵੇਚਦੇ ਸੀਗੇ, ਪਰ ਐਤਕੀ ਨਾੜ ਮੰਦਾ ਹੋਣ ਦੇ ਕਰਕੇ ਜਿਹੜੇ ਆਪਣੇ ਪੁਰਾਣੇ ਗਾਹਕ ਆ, ਆਪਾਂ ਉਹ ਉਹਨਾਂ ਨੂੰ ਨਹੀਂ ਛੱਡਿਆ। ਚਲੋ ਇੱਕ ਦੋ ਵਿੱਚੋਂ ਗਾਹਕ ਕਹਿੰਦੇ ਵੀ ਸੀਗੇ ਜੇ ਸਾਡਾ ਨਾੜ ਵਿਹਲਾ ਕਰ ਦਿਓ ਆਪ, ਕਿਉਂਕਿ ਪਹਿਲਾਂ ਸਰਕਾਰ ਨੇ ਬੜੀ ਸਖਤਾਈ ਵਰਤੀ ਸੀ ਨਾ ਵੀ ਅੱਗ ਨਹੀਂ ਲੱਗਣ ਦੇਣੀ, ਇਸ ਕਰਕੇ ਕਈ ਬੰਦੇ ਸੀਗੇ ਜਿਹੜੇ ਕਹਿੰਦੇ ਸੀਗੇ ਵੀ ਸਾਡਾ ਖੱਤੇ ਵਿਹਲੇ ਕਰ ਦਿਓ, ਸਾਡੇ ਤੂੜੀ ਬਣਾ ਕੇ ਲੈ ਜਾਵੋ ਤੇ ਅਸੀਂ ਤੁਹਾਨੂੰ ਖੱਤੇ ਮਗਰ ਪੰਜ ਸੱਤ ਸੌ ਰੁਪਈਆ ਮਤਲਬ ਦੇ ਦੇਵਾਂਗੇ। ਇੱਕ ਦੋ ਗਾਹਕ ਸੀਗੇ ਇਦਾਂ ਦੇ, ਪਰ ਆਪਾਂ ਉਹਨਾਂ ਗਾਹਕਾਂ ਤੋਂ ਕੁਛ ਨਹੀਂ ਲਿਆ। ਆਪਾਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਚੱਕਰ ਨਹੀਂ। ਤੇ ਮੈਂ ਕਿਹਾ ਲਾਈਵ ਕਰਕੇ ਦਿਖਾ ਦਵਾਂ। ਇੱਕ ਵੀਡੀਓ ਆਪਾਂ ਹੋਰ ਬਣਾਈ ਆ, ਮੈਂ ਵੀ ਤੂੜੀ ਦੀ ਟਰਾਲੀ ਭਰੀ ਆ, ਜਿਹੜੀ ਹੁੰਦੀ ਆ ਉਹ ਤੇਜ਼ ਤੇਜ਼ ਵਾਲੀ, ਉਹ ਵੀ ਵੀਡੀਓ ਥੋੜੇ ਟਾਈਮ ਤੱਕ ਆਪਾਂ ਅਪਲੋਡ ਕਰਾਂਗੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਮਤਲਬ ਸਪੋਰਟ ਕਰੋ। ਦਸ ਕੇ ਆਪਣੇ ਹੋਏ ਨਹੀਂ ਹੈਗੇ, ਦਸ ਹਜ਼ਾਰ ਫੋਲੋਵਰ ਆਪਣਾ ਹਜੇ ਹੋਇਆ ਨਹੀਂ ਹੈਗਾ, ਪਿੱਛੇ ਹੀ ਆਪਾਂ ਤੁਰੇ ਫਿਰਦੇ ਨੌ ਹਜ਼ਾਰ ਦੇ ਲਗਭਗ ਆ। ਤੇ ਵੱਧ ਤੋਂ ਵੱਧ ਇੱਕ ਦੂਜੇ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਤਾਂ ਕਿ ਆਪਣੇ ਵੀ ਦਸ ਕੇ ਤੋਂ ਉੱਪਰ ਹੋ ਜਾਣ।
ਆਹ ਗੇੜਾ ਲੈ ਕੇ ਆਉਂਦਾ ਆ ਮੁੰਡਾ ਆਪਣਾ ਬਿੰਦੂ, ਤੇ ਉਹਨੂੰ ਪੁੱਛਦੇ ਆ ਵੀ ਆਪਾਂ ਕਿੰਨਾ ਕੁ ਰਹਿ ਗਿਆ ਕੰਮ ਹਨਾ, ਕਿਉਂਕਿ ਮੈਂ ਤਾਂ ਤੂੜੀ ਵਾਲੀ ਮਸ਼ੀਨ ਤੇ ਬਾਹਲਾ ਐਤਕੀ ਜੰਦ ਗਿਆ ਹੀ ਨਹੀਂ ਹੈਗਾ, ਟਾਈਫਾਇਡ ਜਿਹਾ ਹੋ ਗਿਆ ਸੀਗਾ। ਜ਼ਿਆਦਾਤਰ ਇਹਨਾਂ ਦਾ ਹੀ ਕੰਮ ਆ ਇਹ ਤੂੜੀ ਵਾਲਾ, ਆਪਣੇ ਹੋਰ ਹੀ ਕੰਮ ਨਹੀਂ ਮੁੱਕਦੇ ਹੈਗੇ। ਮੇਰੇ ਕੋਲ ਤਾਂ ਐਤਕੀ ਜਾ ਹੀ ਨਹੀਂ ਹੋਇਆ ਤੂੜੀ ਵਾਲੀ ਮਸ਼ੀਨ ਦੇ ਨੇੜੇ। ਰੀਲਾਂ ਬਣਾਉਣ ਵਾਸਤੇ, ਸ਼ਾਰਟਸ ਬਣਾਉਣ ਵਾਸਤੇ ਵੀ ਜਾਣ ਦਾ ਟਾਈਮ ਨਹੀਂ ਲੱਗਿਆ ਤੂੜੀ ਵਾਲੀ ਮਸ਼ੀਨ ਤੇ। ਇਹ ਬਣਾਉਂਦੇ ਰਹੇ ਆ। ਸੋ ਤੂੜੀ ਵਾਲੀ ਮਸ਼ੀਨ ਦਾ ਕੰਮ ਹੈਗਾ ਬੜਾ ਔਖਾ ਆ। ਇੱਕ ਵੀਡੀਓ ਮੈਂ ਮਤਲਬ ਇਹਦੇ ਬਾਰੇ ਵੱਖਰੀ ਪਾਉਂਗਾ, ਉੱਦਾਂ ਇਹਦੇ ਵਿੱਚ ਵੀ ਤੁਹਾਨੂੰ ਦੱਸ ਦਿੰਦਾ। ਤੂੜੀ ਵਾਲੀ ਮਸ਼ੀਨ ਦਾ ਕੰਮ ਹੈ ਇੱਕ ਲੇਜ਼ਰ ਕਰਾਹ ਦਾ ਕੰਮ ਬਹੁਤ ਮਤਲਬ ਔਖਾ ਕੰਮ ਆ, ਕਿਉਂਕਿ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਆ, ਟਿਕੇ ਦੁਪਹਿਰੇ ਹੁੰਦੇ ਆ, ਗਰਮੀ ਪੈ ਜਾਂਦੀ ਆ ਸਰੀਰ ਦੇ ਵਿੱਚ, ਤੇ ਸਰੀਰ 'ਚ ਗਰਮੀ ਪੈ ਜਾਂਦੀ, ਰੋਟੀ ਖਾ ਨਹੀਂ ਹੁੰਦੀ ਟਾਈਮ ਸਿਰ, ਇਸ ਕਰਕੇ ਸਰੀਰ 'ਚ ਗਰਮੀ ਪੈ ਜਾਂਦੀ ਆ। ਤੂੜੀ ਵਾਲੀ ਮਸ਼ੀਨ ਤੇ ਲੇਜ਼ਰ ਕਰਾਹ ਜਿਹੜਾ ਬੰਦਾ ਚਲਾਉਂਦੇ ਆ, ਉਹਨਾਂ ਨੂੰ ਪਤਾ ਵੀ ਕਿੰਨੀਆਂ ਮੁਸ਼ਕਲਾਂ ਇਹਨਾਂ ਕੰਮਾਂ ਵਿੱਚ। ਤੇ ਬਾਕੀ ਜਿਹੜੇ ਬੰਦੇ ਬਣਾਉਂਦੇ ਆ ਤੂੜੀ ਬਣਾ ਬਣਵਾਉਂਦੇ ਆ ਜਾਂ ਲੇਜ਼ਰ ਕਰਾਹ ਫਰਾਉਂਦੇ ਆ, ਉਹਨਾਂ ਬੰਦਿਆਂ ਨੂੰ ਆਪਾਂ ਬੇਨਤੀ ਇਹ ਜ਼ਰੂਰ ਕਰਾਂਗੇ ਕਿ ਪੈਸੇ ਜਿਹੜੇ ਹੁੰਦੇ ਆ ਤੂੜੀ ਵਾਲੀ ਮਸ਼ੀਨ ਦੇ ਜਾਂ ਲੇਜ਼ਰ ਕਰਾਹ ਵਾਲੇ ਜਿਹੜੇ ਬੰਦੇ ਆ, ਉਹਨਾਂ ਨੇ ਤੁਹਾਡੇ ਲੇਬਰ ਕੀਤੀ ਆ ਇੱਕ ਹਿਸਾਬ ਨਾਲ, ਉਹਨਾਂ ਦੇ ਪੈਸੇ ਟਾਈਮ ਟੂ ਟਾਈਮ ਦੇ ਦਿਆ ਕਰੋ। ਬਹੁਤ ਔਖਾ ਆ, ਪਹਿਲਾਂ ਤੇਲ ਆਪਣੇ ਕੋਲੋਂ ਫੂਕੋ, ਫਿਰ ਰਿਪੇਅਰਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਆ, ਫਿਰ ਜਿਹੜੇ ਮਤਲਬ ਆਪਾਂ ਸੰਦ ਚਲਾਉਂਦੇ ਆ ਉਹ ਵੀ ਬੜੇ ਮਹਿੰਗੇ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਟਰੈਕਟਰ ਮਾੜਾ ਚੱਲਦਾ ਨਹੀਂ ਹੈਗਾ, ਮਸ਼ੀਨ ਮਾੜੀ ਚੱਲਦੀ ਨਹੀਂ ਹੈਗੀ, ਤੇ ਉਹਨਾਂ ਦੇ ਪੈਸੇ ਟਾਈਮ ਟੂ ਟਾਈਮ ਜ਼ਰੂਰ ਦਿਆ ਕਰੋ। ਬਾਕੀ ਆਪਾਂ ਬਸ ਹੋਰ ਦੋ ਕੁ ਮਿੰਟ ਤੱਕ ਵੀਡੀਓ ਬੰਦ ਕਰ ਦੇਣੀ ਆ। ਉਹ ਤਾਂ ਉਦੀ ਮੈਂ ਕਿਹਾ ਚੱਲ ਲਾਈਵ ਕਰਕੇ ਦਿਖਾਉਂਦੇ ਆ ਵੀ ਹਜੇ ਵੀ ਇਹ ਤੂੜੀ ਬਣਾਈ ਜਾਂਦੇ ਆ। ਇਹਨਾਂ ਗੱਲ ਕਰਵਾਉਣੇ ਮੁੰਡੇ ਨਾਲ ਆਪਣੇ ਨਾਲ। ਹਾਂਜੀ ਡਰਾਈਵਰ ਸਾਹਿਬ, ਹਜੇ ਵੀ ਤੂੜੀ ਬਣਾਈ ਜਾਂਦੇ ਆ?
ਹਾਂਜੀ ਭਾਜੀ, ਤੂੜੀ ਬਣਾਉਣੇ। ਇਹ ਤਾਂ ਆਪਣੇ ਥੋੜੇ ਖੱਤੇ ਰਹਿੰਦੇ ਸੀਗੇ ਭਾਜੀ ਚੱਕਣ ਵਾਲੇ। ਅੱਜ ਵੀ ਚੱਲਦੀ ਆ, ਕੱਲ ਨੂੰ ਵੀ ਚਲਾਵਾਂਗੇ। ਆਪਣੇ ਅੱਠ ਦਸ ਖੱਤੇ ਰਹਿੰਦੇ ਸੀਗੇ ਚੱਕਣ ਵਾਲੇ।
ਕਿੰਨੇ ਦਿਨ ਲੱਗਣਗੇ ਹੋਰ?
ਅੱਜ ਦੀ ਦਿਹਾੜੀ ਵੀ ਲੱਗੂਗੀ, ਕੱਲ ਦੀ ਵੀ ਲੱਗੂਗੀ ਭਾਜੀ।
ਚਲੋ ਠੀਕ।
ਹਾਂਜੀ।
ਚਲਾ ਲਓ, ਚਲਾ ਲਓ, ਮੁੜ ਕੇ ਦੁਪਹਿਰਾ ਹੋ ਜਾਂਦਾ। ਅੱਜ ਦੀ ਤੇ ਕੱਲ ਦੀ ਦਿਹਾੜੀ ਲੱਗਣੀ ਆ।
ਤੇ ਇਹ ਵੀ ਇਦਾਂ ਹੈ ਵੀ ਦੁਪਹਿਰ ਨੂੰ ਘੰਟਾ ਕੁ ਰੋਕ ਲੈਂਦੇ ਆ, ਗਰਮੀ ਜ਼ਿਆਦਾ ਹੋ ਜਾਂਦੀ ਆ। ਦੁਪਹਿਰ ਨੂੰ ਮਤਲਬ ਸਾਢੇ ਕੁ ਬਾਰਾਂ ਵਜੇ ਤੋਂ ਲੈ ਕੇ ਡੇਢ ਤੋਂ ਦੋ ਕੁ ਵਜੇ ਤੱਕ ਰੋਕ ਕੇ ਮਾੜਾ ਮੋਟਾ ਰੈਸਟ ਕਰ ਲੈਂਦੇ ਆ, ਇਸ ਕਰਕੇ ਗਰਮੀ ਜ਼ਿਆਦਾ ਹੋਣ ਦੀ ਵਜ੍ਹਾ ਦੇ ਕਰਕੇ। ਸੋ ਧੰਨਵਾਦ ਸਾਰਿਆਂ ਦਾ, thank you. Video ਦੇਖਣ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।